ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਮਾਨਯੋਗ ਅਦਾਲਤ ਦਾ, ਜਿਨਨੇ ਸਾਨੂੰ ਬਾਇੱਜ਼ਤ ਬਰੀ ਕੀਤਾ ਹੈ। ਤੇ ਇਹ ਅਸੀਂ ਲੋਕਾਂ ਦੇ ਇਨਸਾਫ ਦੇ ਲਈ ਜਿਹੜਾ ਵਾ ਉਹ ਆਵਾਜ਼ ਚੁੱਕੀ ਸੀ ਤੇ ਉਦੋਂ ਦੀ ਸਰਕਾਰ ਨੇ ਸਾਡੇ ਤੇ ਉਦੋਂ ਝੂਠੇ ਮੁਕੱਦਮੇ ਜਿਹੜੇ ਉਹ ਠੋਕਤੇ ਸੀ। ਅੱਜ ਮਾਨਯੋਗ ਅਦਾਲਤ ਨੇ ਸਾਨੂੰ ਉਸ ਮੁਕੱਦਮੇ ਚੋਂ ਬਰੀ ਕੀਤਾ ਹੈ।
ਤੁਹਾਡਾ ਹਲਕਾ ਪੈਂਦਾ ਸੀ ਪੰਡੋਰੀ ਗੋਲਾ, ਜਿਹਦੇ ਵਿੱਚ ਇਹ ਸਾਰਾ ਕਾਂਡ ਹੋਇਆ, ਜਿੱਥੇ 125 ਤੋਂ ਜ਼ਿਆਦਾ ਹੀ ਮੌਤਾਂ ਹੋਈਆਂ ਸੀ।
ਹਾਂਜੀ।
ਭਾਵੇਂ ਕਿ ਸਰਕਾਰ ਨੇ ਕੁਝ ਲੋਕਾਂ ਨੂੰ ਪੈਸੇ ਦਿੱਤੇ ਆ, ਪਰ ਅਜੇ ਵੀ ਕੁਝ ਲੋਕ ਹੈਗੇ ਜਿਨ੍ਹਾਂ ਨੂੰ ਅਜੇ ਮੁਆਵਜ਼ੇ ਦੀ ਮੰਗ ਕਰਦੇ ਪਏ ਨੇ।
ਉਹ ਅਸੀਂ ਡੀਸੀ ਸਾਹਿਬ ਨੂੰ ਕਿਹਾ ਵਾ, ਜਿਹੜੇ ਲੋਕੀ ਰਹਿੰਦੇ ਆ ਉਹਨਾਂ ਦੇ ਵੀ ਸਰਕਾਰ ਨੂੰ ਡੀਸੀ ਸਾਹਿਬ ਨੇ ਲਿਖ ਕੇ ਭੇਜਿਆ ਤੇ ਉਹ ਵੀ ਮਿਲਦੇ ਆ ਛੇਤੀ ਸਾਲ।
ਕਹਿ ਸਕਦੇ ਹਾਂ ਜਿਹੜਾ ਅੱਜ ਮਾਨਯੋਗ ਅਦਾਲਤ ਦਾ ਫੈਸਲਾ ਹੈ, ਉਹ ਰਾਹਤ ਭਰਿਆ ਫੈਸਲਾ, ਕਿਉਂਕਿ ਜਦੋਂ ਵੋਟਾਂ ਵੀ ਤੇ ਆਈਆਂ ਵਾਂ।
ਹਾਂ ਬਿਲਕੁਲ, ਰਾਹਤ ਭਰਿਆ ਤਾਂ ਹੈਗਾ ਹੈਗਾ, ਨਾਲ ਦੇਖੋ ਇਨਸਾਫ ਦੀ ਜਿਹੜੀ ਆ ਉਹ ਜਿੱਤ ਹੋਈ।
ਜਿੱਤ ਹੋਈ। ਧੰਨਵਾਦ।
ਜਿਹੜਾ ਨਜਾਇਜ਼ ਸ਼ਰਾਬ ਨਾਲ ਕੁਝ ਲਗਭਗ 100-150 ਦੇ ਕਰੀਬ ਮੌਤਾਂ ਹੋਈਆਂ ਸੀ, ਜਿਨ੍ਹਾਂ ਦੇ ਸਾਥ ਦੇਣ ਲਈ, ਜਿਨ੍ਹਾਂ ਦੀ ਆਵਾਜ਼ ਨੂੰ ਉਠਾਉਣ ਦੇ ਲਈ ਅਸੀਂ ਸਾਡੀ ਸਾਰੀ ਆਮ ਆਦਮੀ ਪਾਰਟੀ ਤਰਨਤਾਰਨ ਡੀਸੀ ਆਫਿਸ ਧਰਨਾ ਦਿੱਤਾ ਤੇ ਉਸ ਟਾਈਮ ਕਰੋਨਾ ਦਾ ਮਾਹੌਲ ਸੀਗਾ ਤੇ ਸਾਡੇ ਸਾਰੇ ਹੀ ਬੈਠੇ ਸਾਥੀਆਂ ਤੇ ਜਿਹੜੇ ਪਰਚੇ ਕੀਤੇ ਗਏ ਤੇ ਅੱਜ ਮਾਣਯੋਗ ਅਦਾਲਤ ਨੇ ਸਾਨੂੰ ਸਾਰਿਆਂ ਨੂੰ ਬਾਇੱਜ਼ਤ ਜਿਹੜਾ ਬਰੀ ਕੀਤਾ। ਅਸੀਂ ਧੰਨਵਾਦੀ ਹਾਂ ਜੱਜ ਸਾਹਿਬ ਦੇ, ਧੰਨਵਾਦੀ ਹਾਂ ਜੁਡੀਸ਼ਰੀ ਦੇ ਕਿ ਜਿਨ੍ਹਾਂ ਨੇ ਸਾਰਾ ਕੇਸ ਦੇਖਦਿਆਂ ਹੋਇਆਂ ਸਾਡੇ ਬੇਕਸੂਰ ਅਸੀਂ ਸਾਰੇ ਸਾਬਤ ਹੋਏ ਉਹਦੇ ਵਿੱਚ ਤੇ ਸਾਨੂੰ ਬਰੀ ਕੀਤਾ।
ਕਿੰਨੇ ਅਜੇ ਜਿਹੜੇ ਹੈਗੇ ਸੀ ਵਰਕਰ ਤੇ ਕਿੰਨੇ ਜਿਹੜੇ ਆਪਣੇ ਹੈਗੇ ਸੀ ਮਿਨਿਸਟਰ, ਜਿਨ੍ਹਾਂ ਨੂੰ ਅੱਜ ਜਿਹੜਾ ਬਰੀ ਕੀਤਾ ਗਿਆ?
25 ਜਾਣਿਆਂ ਤੇ ਕੁੱਲ ਟੋਟਲ ਪਰਚਾ ਸੀਗਾ ਜਿਹੜੇ ਇਸ ਪਰਚੇ ਨੂੰ ਅੱਜ ਬਰੀ ਕੀਤਾ। ਉਹਦੇ ਵਿੱਚ ਸਪੀਕਰ ਸਾਹਿਬ, ਡਿਪਟੀ ਸਪੀਕਰ ਸਾਹਿਬ, ਸਾਡੇ ਮਾਣਯੋਗ ਮੀਤ ਹੇਅਰ ਜੀ ਮੰਤਰੀ ਸਾਹਿਬ, ਸਾਡੇ ਮਾਣਯੋਗ ਲਾਲਜੀਤ ਸਿੰਘ ਭੁੱਲਰ ਜੀ ਮੰਤਰੀ ਸਾਹਿਬ, ਈਟੀਓ ਸਾਹਿਬ ਮੰਤਰੀ ਸਾਹਿਬ, ਉਹਨਾਂ ਦੇ ਨਾਲ ਸਾਡੇ ਐਮਐਲਏ ਸਾਹਿਬਾਨ, ਕੁਝ ਮਾਲਵੇ ਤੋਂ ਸੀਗੇ, ਕੁਝ ਦੁਆਬੇ ਤੋਂ ਸੀਗੇ, ਕੁਝ ਸਾਡੇ ਮਾਝੇ ਦੇ ਸੀਗੇ। ਕੁੱਲ ਮਿਲਾ ਕੇ ਇਹਦੇ ਵਿੱਚ ਜਿਹੜੇ 10-12 ਸਾਡੇ ਐਮਐਲਏ, ਮੰਤਰੀ ਸਾਹਿਬਾਨ, ਸਪੀਕਰ ਸਾਹਿਬ ਸੀਗੇ। ਸੋ ਅੱਜ ਜਿਹੜਾ ਐਡਾ ਵੱਡਾ ਸਾਨੂੰ ਸਾਰਿਆਂ ਨੂੰ ਮਾਣ ਮਿਲਿਆ ਕਿ ਸਾਨੂੰ ਬਾਇੱਜ਼ਤ ਬਰੀ ਕਰ ਦਿੱਤਾ।
ਕਹਿ ਸਕਦੇ ਹਾਂ ਵੀ ਇੱਕ ਲੋਕ ਸਭਾ ਚੋਣਾਂ ਵਿੱਚ ਜੇ ਇੱਕ ਰਾਹਤ ਮਿਲ ਗਈ ਹੈ ਵੀ ਜਿਹੜੀ ਕੰਪੇਨ ਕਰਨੀ ਥੋੜੀ ਹੋਰ ਈਜ਼ੀ ਹੋ ਜਾਵੇਗੀ ਤਾਂ।
ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ ਜੀ। ਅਸੀਂ ਲੋਕਾਂ ਦੇ ਲਈ ਲੜੇ ਸੀ, ਲੋਕਾਂ ਦੇ ਲੜਾਈ ਦੇ ਨਾਲ ਲੜਦਿਆਂ ਜਿਹੜਾ ਸਾਡੇ ਤੇ ਪਰਚੇ ਹੋਏ ਸੀਗੇ ਤੇ ਅੱਜ ਸਾਨੂੰ ਜੱਜ ਸਾਹਿਬ ਨੇ ਸਾਨੂੰ ਬਾਇੱਜ਼ਤ ਬਰੀ ਕੀਤਾ। ਇਹ ਲੋਕਾਂ ਦੀਆਂ ਅਸੀਸਾਂ, ਦੁਆਵਾਂ ਸਦਕਾ ਜਿਹੜਾ ਅੱਜ ਅਸੀਂ ਵਧੀਆ। ਧੰਨਵਾਦ।